ਸਤਿ ਸ਼੍ਰੀ ਅਕਾਲ ਜੀ ਦੋਸਤੋ, ਪਹਿਲਾਂ ਤਾਂ ਤੁਹਾਡਾ ਇਸ ਵੀਡੀਓ ਵਿੱਚ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਇਸ ਵੀਡੀਓ ਵਿੱਚ ਗੱਲ ਕਰਾਂਗੇ ਮਨੀ ਔਜਲਾ, DEEP JANDU ਤੇ KARAN AUJLA ਦੀ, ਜੋ ਕਿ ਹਾਲ ਹੀ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਹ babbu maan ਦੇ ਗਾਣਿਆਂ ਤੇ ਨੱਚਦੇ ਹੋਏ ਨਜ਼ਰ ਆਉਂਦੇ ਹਨ। ਤੇ ਇੰਝ ਲੱਗਦਾ ਹੈ ਕਿ DEEP JANDU ਤੇ KARAN AUJLA babbu maan ਦੇ ਨਾਲ ਕੋਈ ਨਵਾਂ ਗੀਤ ਜਲਦੀ ਹੀ ਕਰਨਗੇ, ਜਿਵੇਂ ਉਹਨਾਂ ਨੇ ਇੱਕ ਪੋਸਟ ਵਿੱਚ ਸ਼ੇਅਰ ਕੀਤਾ ਹੈ। ਆਓ ਦੇਖਦੇ ਹਾਂ ਇਸ ਪੂਰੀ ਵੀਡੀਓ ਨੂੰ। ਹਾਂਜੀ ਦੋਸਤੋ, ਫਿਰ ਕਰ ਦਿਓ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ ਇਸੇ ਹੀ ਤਰ੍ਹਾਂ ਦੀਆਂ ਵੀਡੀਓਜ਼ ਲਈ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਸੀਂ ਕੋਈ ਵੀਡੀਓ ਮਿਸ ਨਾ ਕਰ ਸਕੋ। Thank you.